ਜੰਗ ਆਜ਼ਾਦੀ ਦੇ ਦੌਰਾਨ ਦਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਰੇਲਵੇ ਸਟੇਸ਼ਨਾਂ ਦੇ ਉੱਤੇ ਘੜੇ ਪਾਣੀ ਦੇ ਪਏ ਹੁੰਦੇ ਸੀਗੇ, ਲੇਕਿਨ ਅੰਗਰੇਜ਼ ਨੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਨਾ ਉਹਨਾਂ ਤੇ ਪਾਣੀਆਂ ਤੇ ਨਾਮ ਲਿਖਵਾ ਦਿੱਤਾ, ਹਿੰਦੂ ਪਾਣੀ, ਮੁਸਲਮਾਨ ਪਾਣੀ।
ਹਿੰਦੂ ਪਾਣੀ, ਮੁਸਲਮਾਨ।
ਔਰ ਜਦੋਂ ਟ੍ਰੇਨ ਆਉਂਦੀ ਸੀ, ਬਕਾਇਦਾ ਇੱਕ ਹਿੰਦੂ ਨੂੰ ਮੁਲਾਜ਼ਮ ਨੂੰ ਬਿਠਾਉਂਦੇ ਸੀ ਮਟਕੇ ਤੇ, ਇੱਕ ਮੁਸਲਮਾਨ ਮੁਲਾਜ਼ਮ ਇੱਕ ਅਲੱਗ ਮਟਕੇ ਤੇ।
ਹੂੰ
ਉਹ ਆਵਾਜ਼ਾਂ ਮਾਰਦੇ ਹੁੰਦੇ ਸੀ ਵੀ ਹਿੰਦੂ ਪਾਣੀ ਪੀਓ, ਮੁਸਲਮਾਨ ਪਾਣੀ ਪੀਓ।
ਹੂੰ
ਤੇ ਮੇਰੇ ਪਰਦਾਦਾ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਪ੍ਰਥਮ ਜਿਹੜੇ ਹੈ ਪਹਿਲੇ, ਉਹਨਾਂ ਨੇ ਘਾਹ ਮੰਡੀ ਚੌਂਕ ਦੇ ਵਿੱਚ ਇੱਕ ਇਤਿਹਾਸਿਕ ਜਲਸਾ ਕੀਤਾ, ਜਿਹਦੇ 'ਚ ਸਾਰੇ ਮੁਸਲਮਾਨ, ਹਿੰਦੂ, ਸਿੱਖ ਵੀਰ ਇਕੱਠੇ ਹੋਏ ਤੇ ਕਹਿਣ ਲੱਗੇ ਕਿ ਯਾਰ ਆਪਾਂ ਮੁਲਕ ਆਜ਼ਾਦ ਕਰਾਉਣਾ ਹੈ, ਤੇ ਹਾਂਜੀ ਕਰਾਉਣਾ, ਤੇ ਫਿਰ ਇੱਕੋ ਹੀ ਪਾਣੀ ਪੀਣਾ ਹੈ, ਮਟਕੇ ਤਾਂ ਤੋੜਨੇ ਪੈਣੇ।
ਹੂੰ ਹੂੰ
ਤੇ ਅੰਗਰੇਜ਼ ਦੀ ਸਾਜ਼ਿਸ਼ ਨੂੰ ਉਹਨਾਂ ਨੇ ਭਾਂਪਿਆ ਔਰ ਅੰਗਰੇਜ਼ ਇਹ ਸਮਝਦਾ ਸੀਗਾ, ਜਿੱਦਾਂ ਤੁਸੀਂ ਊਧਮ ਸਿੰਘ ਨੂੰ ਦੇਖਦੇ ਹੋ, ਹੋਰ ਵੀ ਸਾਡੇ ਮੁਲਕ ਦੇ ਜਿਹੜੇ ਜਦੋਜਹਿਦ ਦੀ ਆਜ਼ਾਦੀ 'ਚ ਪੰਜਾਬ ਦੇ ਜਿਹੜੇ ਘੁਲਾਟੀ ਨੇ, ਅਗਰ ਤੁਸੀਂ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਦੇ ਨਾਮ ਪੜ੍ਹੋਗੇ ਤੇ ਉਹਨੂੰ ਉਹਦੇ 'ਚ ਤੁਹਾਨੂੰ ਸਾਰੇ ਹੀ ਮਿਲਣੇ, ਮੁਸਲਮਾਨ ਵੀ ਮਿਲਣੇ, ਹਿੰਦੂ ਵੀ ਮਿਲਣੇ, ਸਿੱਖ ਵੀ ਮਿਲਣੇ, ਦਲਿਤ ਭਰਾ ਵੀ ਮਿਲਣੇ, ਸਾਰੇ ਹੀ।
ਹੂੰ ਘੁਲਾਟੇ। ਹੂੰ ਸਾਰੇ ਹਿੰਦੂ ਵੀ ਮਿਲਣੇ, ਮੁਸਲਮਾਨ ਵੀ ਆ, ਸਿੱਖ ਵੀ ਆ। ਹਾਂਜੀ। ਹੂੰ ਹੂੰ ਹੂੰ
ਉਹਦੇ 'ਚ ਤੁਹਾਨੂੰ ਇਹ ਨਹੀਂ ਹੋਊਗਾ ਵੀ ਕੋਈ ਇੱਕ ਕੌਮ ਦਾ ਬੰਦਾ ਜਿਹੜਾ ਹੈ ਉਹ ਜਦੋਜਹਿਦ ਦੀ ਆਜ਼ਾਦੀ ਦੇ ਵਿੱਚ ਅੱਗੇ ਹੈ ਤੇ ਦੂਜਾ ਉਹਦੇ ਨਾਲ ਨਹੀਂ ਹੈ।
ਹੂੰ ਹੂੰ
ਉੱਥੇ ਹਾਲਾਂਕਿ ਜਿਹੜਾ ਜਲਿਆਂ ਵਾਲੇ ਬਾਗ ਦਾ ਅਸਲ ਕਿੱਸਾ ਹੈ, ਉਹ ਡਾਕਟਰ ਸੈਫੁਦੀਨ ਕਿਚਲੂ ਨੂੰ ਅੰਗਰੇਜ਼ ਨੇ ਗ੍ਰਿਫਤਾਰ ਕਰ ਲਿਆ ਸੀ।
ਹੂੰ
ਸੈਫੁਦੀਨ ਕਿਚਲੂ ਦੀ ਰਿਹਾਈ ਦੇ ਲਈ ਉਹ ਮੂਵਮੈਂਟ ਜਿਹੜੀ ਹੈ ਸ਼ੁਰੂ ਕੀਤੀ ਗਈ ਔਰ ਉਹਦੇ 'ਚ ਸ਼ਹਿਰ ਦੇ ਹਿੰਦੂ, ਸਿੱਖ, ਮੁਸਲਮਾਨ ਬਰਾਬਰ ਜਿਹੜੇ ਹੈ ਉਹਦੇ ਵਿੱਚ ਜਿਹੜੇ ਸ਼ਰੀਕ ਹੋਏ ਛੁਡਵਾਉਣ ਦੇ ਲਈ।
ਹਾਂਜੀ। ਸਭ ਤੋਂ ਵੱਡੀ ਗੱਲ ਹੈ ਇੱਕ ਮੁਸਲ ਮੁਸਲਮਾਨ ਨੂੰ ਕਿਹਾ ਛੁਡਵਾਉਣ ਦੇ ਲਈ ਸਾਰੇ ਧਰਮ ਜਿਹੜੇ ਇਕੱਠੇ ਹੋਏ ਸੀਗੇ।
ਹਾਂ ਹਾਂ ਸਾਰੇ ਹਾਂ। ਔਰ ਇਹਦੇ 'ਚ ਬਹੁਤ ਘੱਟ ਲੋਕ ਇਹ ਵੀ ਨਹੀਂ ਜਾਣਦੇ ਕਿ ਉਸ ਵੇਲੇ ਲੁਧਿਆਣੇ ਦਾ ਇੱਕ ਮੁੰਡਾ ਐਸ ਪੀ ਸੀਗਾ ਪੰਜਾਬ ਪੁਲਿਸ 'ਚ, ਉਹਦਾ ਨਾਂ ਸੀ ਅਬਦੁਰ ਰਹਿਮਾਨ।
ਹੂੰ ਹੂੰ
ਉਹ ਉੱਥੇ ਹੈਡ ਹੈੱਡਕੁਆਟਰ ਸੀਗਾ ਅੰਮ੍ਰਿਤਸਰ ਪੁਲਿਸ ਦਾ, ਤੇ ਜਨਰਲ ਡਾਇਰ ਨੇ ਰਾਤ ਨੂੰ ਪਹਿਲਾਂ ਉਹਨੂੰ ਬੁਲਾਇਆ ਆਪਣੀ ਕੋਠੀ ਤੇ ਵੀ।
ਹੂੰ ਹੂੰ
ਉਹਨੇ ਕਿਹਾ ਵੀ ਇਹਨੂੰ, ਜਨਰਲ ਡਾਇਰ ਜਲੰਧਰ ਕੈਂਪ ਦੀ ਕੋਠੀ 'ਚ ਹੁੰਦਾ ਸੀਗਾ, ਤੇ ਜਦੋਂ ਅੰਮ੍ਰਿਤਸਰ ਗਿਆ ਤੇ ਇਹਨੇ ਪਹਿਲਾਂ ਉਹਨੂੰ ਆਪਣੇ ਉਹਦੇ 'ਚ ਬੁਲਾਇਆ ਕਿ ਵੀ ਸਵੇਰੇ ਗੋਲੀ ਚਲਾਣੀ ਹੈ।
ਹੂੰ
ਤੇ ਉਹ ਕਹਿੰਦਾ ਇਹ ਕਿੱਦਾਂ ਹੋ ਸਕਦਾ ਕਿ ਮੈਂ ਨਿਹੱਥੇ ਲੋਕਾਂ ਤੇ ਗੋਲੀ ਚਲਾਵਾਂ?
ਗੋਲੀ ਚਲਾ ਦੋ।
ਉਹ ਵੀ ਪੰਜਾਬੀ ਸੀਗਾ। ਜੇ ਕੋਈ ਹੋਰ ਹੁੰਦਾ ਜਾਂ ਸ਼ਾਇਦ ਅਗਰ ਕੋਈ ਦੇਸੀ ਅਫਸਰ, ਜਿੱਦਾਂ ਪੰਜਾਬ ਦੇ ਕੁਝ ਮੁਸਲਮਾਨ, ਸਿੱਖ, ਹਿੰਦੂ ਵੀ ਤਾਂ ਅੰਗਰੇਜ਼ ਦੀ ਫੌਜਾਂ 'ਚ ਅਫਸਰ ਸੀਗੇ, ਅਗਰ ਉਹ ਗੋਲੀ ਚਲਾਉਂਦਾ ਤੇ ਫਿਰ ਇਹ ਮੂਵਮੈਂਟ ਸ਼ਾਇਦ ਇੰਨੀ ਨਾ ਵੱਧਦੀ, ਆਪਸ ਦੀ ਲੜਾਈ ਤਿਆਰ ਹੋ ਜਾਂਦੀ।
ਅਫਸਰ ਸੀ। ਹੂੰ
ਉਹਨੂੰ ਹਾਲਾਂਕਿ ਸਸਪੈਂਡ ਕੀਤਾ ਗਿਆ ਤੇ ਉਹਦੇ ਤੇ ਕੋਰਟ ਮਾਰਸ਼ਲ ਲਾਇਆ ਗਿਆ।
ਹੂੰ
ਇੱਕ ਐਸਪੀ ਰੈਂਕ ਦੇ ਬੰਦੇ ਨੂੰ ਸਾਰੀ ਜ਼ਿੰਦਗੀ, ਉਹਨਾਂ ਦਾ ਦੇਹਾਂਤ ਲੁਧਿਆਣਾ ਮੌਜਪੁਰਾ ਬਾਜ਼ਾਰ ਦੇ ਰਹਿਣ ਵਾਲੇ ਸੀਗੇ, ਇੱਥੇ ਹੋਇਆ।
ਹੂੰ
ਤੇ ਕਹਿਣ ਦਾ ਮਤਲਬ ਇਹ ਹੈ ਕਿ ਉਹਨੇ ਵੀ ਉੱਥੇ ਆਪਣੇ ਈਮਾਨ ਦਾ ਸਬੂਤ ਦਿੱਤਾ ਕਿ ਮੈਂ ਆਪਣੇ ਹੀ ਲੋਕਾਂ ਦੇ ਉੱਤੇ, ਜਿਹੜੇ ਕਿ ਇਹ ਹਥਿਆਰਬੰਦ ਨਹੀਂ ਨੇ, ਖਾਲੀ ਹੱਥ ਨੇ, ਮੈਂ ਉਹਨਾਂ ਤੇ ਗੋਲੀ ਨਹੀਂ ਚਲਾਉਣਾ ਚਾਹੁੰਦਾ।
ਹੂੰ ਹੂੰ
ਤੇ ਅੱਜ ਜਦੋਂ ਪੰਦਰਾਂ ਅਗਸਤ ਦੇ ਦਿਨ ਆਉਂਦੇ ਨੇ, ਬਾਰਿਸ਼ਾਂ ਹੁੰਦੀਆਂ, ਮੈਂ ਕੱਲ੍ਹ ਪਰਸੋਂ ਵੀ ਬੈਠਾ ਸੋਚ ਰਿਹਾ ਸੀ ਇਹਨਾਂ ਬਾਰਿਸ਼ਾਂ ਨੂੰ ਦੇਖ ਕੇ, ਕਿਉਂਕਿ ਮੈਂ ਇਤਿਹਾਸ ਬਹੁਤ ਪੜ੍ਹਿਆ, ਬਹੁਤ ਲਿਖਿਆ ਲੁਧਿਆਣੇ ਤੇ, ਕਿਤਾਬ ਮੇਰੀ ਦਾਸਤਾਨ ਲੁਧਿਆਣਾ ਦਸ ਸਾਲ 'ਚ ਮੁਕੰਮਲ ਹੋਈ।
ਹੂੰ
ਇਹ ਜਦ ਅਗਸਤ ਦੀਆਂ ਬਾਰਿਸ਼ਾਂ ਆਉਂਦੀਆਂ ਤੇ ਕਈ ਲੋਕੀ, ਠੀਕ ਹੈ ਉਮਰ ਦੇ ਲਿਹਾਜ਼ ਨਾਲ ਇਹਨਾਂ ਤੋਂ ਲੁਤਫ ਅੰਦੋਜ਼ ਹੁੰਦੇ ਆ, ਮਜ਼ਾ ਲੈਂਦੇ ਆ ਕਿ ਸਾਵਣ ਦਾ ਮਹੀਨਾ ਆਇਆ, ਲੇਕਿਨ ਪੰਜਾਬੀਆਂ ਨੂੰ ਪੁੱਛੋ ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਧੀਆਂ ਪੁੱਤਾਂ ਤੋਂ ਵਿਛੜੇ ਹਾਂ, ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਪੁਰਖਿਆਂ ਦੇ ਜਨਾਜ਼ੇ ਛੱਡ ਕੇ ਗਏ ਹਾਂ, ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਜਨਮ ਸਥਾਨ ਨੂੰ ਛੱਡਿਆ, ਇਹਨਾਂ ਬਾਰਿਸ਼ਾਂ 'ਚ ਸਾਡੇ ਧਰਮ ਸਥਾਨ ਜਿੰਨੇ ਵੀ ਸੀ, ਚਾਹੇ ਉਹ ਮੁਸਲਮਾਨਾਂ ਦੇ ਸੀ, ਚਾਹੇ ਉਹ ਸਿੱਖਾਂ ਦੇ ਸੀ, ਭਾਵੇਂ ਹਿੰਦੂ ਭਰਾਵਾਂ ਦੇ ਸੀ, ਉਹ ਵੀਰਾਨ ਕਰ ਦਿੱਤੇ ਗਏ।
ਛੱਡ ਕੇ ਗਿਆ। ਹੂੰ ਹੂੰ
ਇਹ ਉਹੀ ਬਾਰਿਸ਼ਾਂ ਨੇ ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਨਾ ਅੰਤਮ ਸੰਸਕਾਰ ਦਾ ਮੌਕਾ ਮਿਲਿਆ, ਨਾ ਕਿਸੇ ਨੂੰ ਕਬਰ ਦੀ ਮਿੱਟੀ ਨਸੀਬ ਹੋਈ ਹੈ।
ਹੂੰ
ਇਹ ਇਸ ਗੱਲ ਨੂੰ ਅਸੀਂ ਭੁਲਾ ਨਹੀਂ ਸਕਦੇ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਜੋ ਕੁਝ ਹੋਇਆ, ਉਸ ਉਸ ਦੁਖਾਂਤ ਨੂੰ, ਉਸ ਚੀਜ਼ ਨੂੰ, ਜਦ ਦੋ ਭਰਾ ਆਪਸ ਦੇ ਵਿੱਚ ਲੜ ਪਏ, ਜਦ ਇੱਕੋ ਹੀ ਜਗ੍ਹਾ ਤੇ ਸਦੀਆਂ ਤੋਂ ਰਹਿਣ ਵਾਲੇ, ਜਿਨ੍ਹਾਂ ਨੇ ਸ਼ੇਖ ਬਾਬਾ ਫਰੀਦੁੱਦੀਨ ਗੰਜ ਸ਼ਕਰ ਔਰ ਫਿਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਇੱਕ ਸਾਂਝ ਸ਼ੁਰੂ ਕੀਤੀ ਹੋਵੇ, ਜਿਸ ਸਾਂਝ ਨੂੰ ਕਦੀ ਮੁਗਲ ਸਾਮਰਾਜ ਨਹੀਂ ਤੋੜ ਸਕਿਆ, ਜਿਸ ਸਾਂਝ ਦੇ ਵਿੱਚ ਕਦੀ ਨਬੀ ਖਾਂ ਗਨੀ ਖਾਂ ਨਜ਼ਰ ਆਏ, ਕਦੀ ਪੀਰ ਬੁੱਧੂ ਸ਼ਾਹ ਨਜ਼ਰ ਆਏ, ਤੇ ਉਸ ਸਾਂਝ ਨੂੰ ਜਿਹੜੀ ਕਿ ਪਿਛਲੇ ਕਈ ਸੌ ਸਾਲਾਂ ਤੋਂ ਲਗਾਤਾਰ, ਜਿਹੜੀ ਅੰਗਰੇਜ਼ ਦੇ ਸਾਹਮਣੇ ਵੀ ਇੱਕ ਮੈਂ ਸਮਝਦਾ ਹਾਂ ਕਿ ਲੋਹੇ ਦੀ ਕੰਧ ਬਣ ਕੇ ਖੜੀ ਰਹੀ, ਜਿਸ ਸਾਂਝ ਨੇ ਅੰਗਰੇਜ਼ ਨੂੰ ਭੱਜਣ ਤੇ ਮਜਬੂਰ ਕਰ ਦਿੱਤਾ, ਸਿਆਸਤਦਾਨਾਂ ਦੀ ਚਾਲਬਾਜ਼ੀਆਂ ਨੇ, ਸਿਆਸਤਦਾਨਾਂ ਦੇ ਆਪਣੇ ਮਫਾਦ ਨੇ, ਕਿਉਂਕਿ ਜਿਨ੍ਹਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਮੁਸਲਮਾਨ ਨਹੀਂ ਸੀ ਨਾ।
ਹੂੰ ਹੂੰ ਨਜ਼ਰ ਆਏ। ਹੂੰ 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 ਪੰਜਾਬ ਦਾ ਰਹਿਣ ਵਾਲਾ ਨਹੀਂ ਸੀ।
ਮੁਹੰਮਦ ਅਲੀ ਜਿਨਾਹ ਪੰਜਾਬ ਦਾ ਰਹਿਣ ਵਾਲਾ ਨਹੀਂ ਸੀਗਾ, ਔਰ ਉਸ ਦੀ ਪਾਰਟੀ ਜਿਨ੍ਹਾਂ ਲੋਕਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਨਹੀਂ ਸੀਗੇ।
ਹੂੰ
ਤੇ ਇੱਥੇ ਵੀ ਜਿਹੜੇ ਲੋਕ ਇੱਥੇ ਰਹਿੰਦੇ ਸੀ, ਕਿਉਂਕਿ ਤੁਸੀਂ ਪੁਰਾਣੇ ਆਪਣੇ ਪੁਰਖਿਆਂ ਨੂੰ ਪੁੱਛੋ, ਜਿਹੜੇ ਹਿੰਦੂ ਸਿੱਖ ਹਜੇ ਮੌਜੂਦ ਨੇ ਆਪਣੇ ਪੰਜਾਬ 'ਚ ਜਾਂ ਪਾਕਿਸਤਾਨ 'ਚ, ਜਿਹੜੇ ਮੁਸਲਮਾਨ ਬੁੜੇ ਮੌਜੂਦ ਨੇ, ਬੁੜੀਆਂ ਮੌਜੂਦ ਨੇ, ਸਾਡੀਆਂ ਮਾਵਾਂ, ਉਹਨਾਂ ਨੂੰ ਕਦੀ ਪੁੱਛੋ ਤੇ ਉਹ ਕਹਿੰਦੇ ਵੀ ਸਾਨੂੰ ਤਾਂ ਐਂ ਲੱਗਦਾ ਸੀ ਵੀ ਸ਼ਾਇਦ ਦੋ ਚਾਰ ਦਿਨ ਦੀ ਗੱਲ ਹੈ, ਥੋੜ੍ਹੇ ਹਾਲਾਤ ਖਰਾਬ ਹੋਏ ਨੇ, ਉਸ ਤੋਂ ਬਾਅਦ ਅਸੀਂ ਮੁੜ ਕੇ ਆਪਣੇ ਘਰਾਂ ਨੂੰ ਵਾਪਸ ਜਿਹੜਾ ਹੈ ਉਹ ਆਉਣਾ ਹੈ।
ਬਸ ਅਸੀਂ ਹੂੰ
ਲੇਕਿਨ ਉਹਨਾਂ ਭੋਲੇ ਲੋਕਾਂ ਨੂੰ ਇਹ ਪਤਾ ਨਹੀਂ ਸੀ ਕਿ ਤੁਸੀਂ ਇੱਕ ਐਸੇ ਸਿਆਸਤਦਾਨ ਦੀ ਭੇਂਟ ਚੜ੍ਹ ਗਏ ਹੋ ਜਿਹੜੇ ਨਾ ਉੱਧਰ ਨਾ ਇੱਧਰ, ਉਹ ਹਮੇਸ਼ਾ ਆਪਣੀ ਗੱਲ ਕਰਨਗੇ, ਉਹ ਇਨਸਾਨਾਂ ਦੀ ਜਿਹੜੀ ਗੱਲ ਹੈ ਉਹਨੂੰ ਅੱਗੇ ਨਹੀਂ ਰੱਖਣਗੇ।
ਹੂੰ ਮੈਂ ਉਹੀ ਪਹਿਲਾਂ ਪੁੱਛਿਆ ਸੀ ਵੀ ਇਸ ਦੇ ਪਿੱਛੇ ਕਾਰਨ ਕੀ ਰਿਹਾ, ਕੌਣ ਸੀਗਾ ਇਸ ਦੇ ਪਿੱਛੇ? ਵੀ ਗੱਲ ਐ ਜਿਨ੍ਹਾਂ ਨੂੰ ਅਸਲ ਦੇ ਵਿੱਚ ਮੁਗਲ ਸਾਮਰਾਜ ਸੀ ਉਹ ਨਹੀਂ ਅਲੱਗ ਕਰ ਪਾਏ, ਕਿਉਂਕਿ ਉਹ ਤਾਂ ਮੁਗਲਾਂ ਦਾ ਸਾਮਰਾਜ ਸੀਗਾ, ਫਿਰ ਇਹ ਅਲੱਗ ਕਿੱਦਾਂ ਹੋਏ?
ਕਾਰਨ ਇੱਕੋ ਹੀ ਹੈ, ਜਿੱਥੇ ਤੱਕ ਮੈਂ ਹੁਣ ਤੱਕ ਪੜ੍ਹਿਆ ਮੈਨੂੰ ਇਹ ਸਮਝ ਆਉਂਦਾ, ਜੋ ਕਾਰਨ ਮੈਂ ਸ਼ੁਰੂ 'ਚ ਤੁਹਾਡੇ ਨਾਲ ਗੱਲ ਕੀਤੀ ਕਿ ਪੰਜਾਬੀ ਘੱਟ ਗਿਣਤੀ ਹੋਣ ਦੇ ਬਾਵਜੂਦ ਮੋਢੀ ਬਣੇ ਰਹੇ, ਤੇ ਫਿਰ ਦੇਸ਼ ਦੇ ਬਹੁਤ ਸਾਰੇ ਸਿਆਸਤਦਾਨਾਂ ਨੂੰ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਜਾਣਗੇ ਤੇ ਦਿੱਲੀ ਦੀ ਰਾਜਗੱਦੀ ਤੇ ਸਿਆਸਤ 'ਚ ਪੰਜਾਬ ਦੇ ਲੋਕ ਹੀ ਉੱਤੇ ਬੈਠੇ। ਅਗਰ ਪੰਜਾਬੀਆਂ ਨੂੰ ਅਲੱਗ ਨਹੀਂ ਕੀਤਾ ਗਿਆ, ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਗਏ, ਤੇ ਫਿਰ ਇਹ ਪੂਰੇ ਦੇਸ਼ ਨੂੰ ਇਹ ਦੇਸ਼ ਨੂੰ ਇਨਸਾਫ ਦੀ, ਡੈਮੋਕ੍ਰੇਸੀ ਦਾ ਪਾਠ ਪੜ੍ਹਾਉਣਗੇ।
ਤਾਂ ਤੇ ਇਹ ਦੁਨੀਆ ਤੇ ਰਾਜ ਕਰਨ, ਦੇਸ਼ ਤੇ ਰਹਿ
ਫਿਰ ਇਹ ਗੁੰਡਾਗਰਦੀ ਦਾ ਰਾਜ ਜਿਹੜਾ ਜਿਹੜਾ ਸਮੇਂ-ਸਮੇਂ ਸਿਰ ਕਈ ਵਾਰੀ ਸਥਾਪਿਤ ਹੋ ਜਾਂਦਾ ਹੈ, ਜਿਹਦੇ 'ਚ ਧਾਰਮਿਕ ਕੱਟੜਵਾਦ ਵੀ ਹੁੰਦਾ ਹੈ, ਜਿਹਦੇ 'ਚ ਦੰਗੇ ਵੀ ਹੁੰਦੇ ਹੈ, ਜਿਹਦੇ 'ਚ ਫਸਾਦ ਵੀ ਹੁੰਦੇ ਹੈ, ਜਿਹਦੇ 'ਚ ਇੱਕ ਦੂਜੇ ਦੀ ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਜਾਂਦੀ ਹੈ।
ਕੱਟੜਵਾਦ। ਹੂੰ
ਤੇ ਉਹਨਾਂ ਨੂੰ ਇਹ ਸੀਗਾ ਵੀ ਅਗਰ ਪੰਜਾਬੀ ਵਜੂਦ ਦੇ ਵਿੱਚ ਰਹਿੰਦੇ ਹੈ, ਹੁਣ ਉਹ ਪੰਜਾਬੀ ਚਾਹੇ ਸਿੱਖ ਨੇ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਇਹਨਾਂ ਤਿੰਨਾਂ ਚੋਂ ਕੋਈ ਹੋਣ।
ਹੂੰ ਹੂੰ
ਉਹਨੂੰ ਇਹ ਸੀਗਾ ਵੀ ਅਗਰ ਇਹ ਤਾਕਤਵਰ ਲੋਕ ਜਿਹੜੇ ਨੇ, ਐਡਾ ਵੱਡਾ ਸਟੇਟ, ਐਡਾ ਵੱਡਾ ਸੂਬਾ ਜਿਹੜਾ ਹੈ, ਅਗਰ ਇਹ ਰਿਹਾ, ਸਾਡੀ ਸਿਆਸਤ ਤਾਂ ਖਤਮ ਹੋ ਜਾਊਗੀ।
ਹੂੰ
ਸਾਡੀ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ ਸਿਆਸਤ ਨਹੀਂ ਨਜ਼ਰ ਆਣੀ, ਫਿਰ ਤਾਂ ਪੰਜਾਬੀਆਂ ਦਾ ਗਲਬਾ ਜਿਹੜਾ ਹੈ ਉਹ ਨਜ਼ਰ ਆਏਗਾ।
ਹੂੰ
ਮੈਂ ਇਹ ਸਮਝਦਾ, ਜਿੱਥੇ ਤੱਕ ਹੁਣ ਤੱਕ ਇਤਿਹਾਸ ਨੂੰ ਮੈਂ ਪੜ੍ਹਦਾ, ਕਿ ਉਸ ਵੇਲੇ ਦੇ ਜਿਹੜੇ ਮਫਾਦ ਪਰਸਤ ਲੀਡਰ ਸੀਗੇ ਉਹ ਤੇ ਅੰਗਰੇਜ਼, ਉਹ ਦੋਨੋਂ ਇਹ ਚਾਹੁੰਦੇ ਸੀਗੇ ਕਿ ਭਾਰਤ ਦੇ ਵਿੱਚ ਕੁਝ ਐਸਾ ਪਾੜ ਪਾਇਆ ਜਾਵੇ ਕਿ ਜਿਹਦੇ ਨਾਲ ਉਹਨਾਂ ਦੇ ਤਾਂ ਉੱਲੂ ਸਿੱਧੇ ਹੋ ਜਾਣ ਔਰ ਸਦੀਆਂ ਤੱਕ ਜਿਹੜਾ ਹੈ ਅਸੀਂ ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਦੇ ਕਾਬਲ ਨਾ ਬਣ ਸਕੀਏ।
ਹੂੰ ਹੂੰ ਹੂੰ
ਲੇਕਿਨ ਅਗਰ ਅਸੀਂ ਹੁਣ ਇਤਿਹਾਸ ਨੂੰ ਦੇਖਦੇ ਹਾਂ, ਅਠਾਰਾਂ ਸੌ ਉੱਨੀ ਸੌ ਸੰਤਾਲੀ ਦਾ ਜਿਹੜਾ ਦੁਖਾਂਤ ਪੰਜਾਬ ਦੇ ਉੱਤੇ ਗੁਜ਼ਰਿਆ, ਅੱਜ ਕੱਲ੍ਹ ਆਹ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ, ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਇਹਨਾਂ ਬਾਰਿਸ਼ਾਂ ਦੇ ਵਿੱਚ ਉੱਨੀ ਸੌ ਸੰਤਾਲੀ 'ਚ ਕਹਿਤ ਪੈ ਗਿਆ ਸੀਗਾ।
ਹੂੰ
ਇਹਨਾਂ ਬਾਰਿਸ਼ਾਂ 'ਚ ਲੋਕਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲ ਰਿਹਾ ਸੀ। ਇਹਨਾਂ ਬਾਰਿਸ਼ਾਂ ਦੇ ਵਿੱਚ ਹੀ ਲੋਕ ਜਿਹੜੇ ਪਾਕਿਸਤਾਨ ਗੱਡੀਆਂ 'ਚ ਭਰ ਕੇ ਜਾ ਰਹੇ ਸੀਗੇ, ਉੱਥੇ ਸਿਰਫ ਉਹਨਾਂ ਦੀਆਂ ਜਨਾਜ਼ੇ ਪਹੁੰਚਦੇ ਸੀ। ਇਹਨਾਂ ਬਾਰਿਸ਼ਾਂ 'ਚ ਪਾਕਿਸਤਾਨ ਤੋਂ ਜਿਹੜੇ ਹਿੰਦੂ ਸਿੱਖ ਰੇਲ ਗੱਡੀਆਂ 'ਚ ਆ ਰਹੇ ਸੀ, ਇੱਥੇ ਉਹਨਾਂ ਦੀਆਂ ਸਿਰਫ ਲਾਸ਼ਾਂ ਹੀ ਲਾਹੀਆਂ ਜਾਂਦੀਆਂ ਸੀ, ਜਿੰਦਾ ਜਿੰਦਾ ਬੰਦੇ ਨਹੀਂ ਉਤਰੇ ਗਏ।
ਤੇਰਾਂ ਅਗਸਤ।
ਕਈ ਕਈ ਪਰਿਵਾਰ ਕਈ ਕਈ ਪਰਿਵਾਰ ਜਿਨ੍ਹਾਂ ਦੇ ਵੀਹ ਵੀਹ ਪੱਚੀ ਪੱਚੀ ਜੀ ਸੀ, ਉਹਨਾਂ 'ਚੋਂ ਇੱਕ ਇੱਕ ਬੰਦਾ ਹੀ ਬਚਿਆ। ਬਹੁਤ ਸਾਰੇ ਪਰਿਵਾਰ ਐਸੇ ਗੁਜ਼ਰੇ ਹੈ ਜਿਨ੍ਹਾਂ ਦੀਆਂ ਬੇਟੀਆਂ ਜਵਾਨ ਜਿਹੜੀਆਂ ਗਵਾਚ ਗਈਆਂ ਇਹਨਾਂ ਹੱਲਿਆਂ ਦੇ ਦੌਰਾਨ, ਜਿਨ੍ਹਾਂ ਦੇ ਪੁੱਤ ਗਵਾਚ ਗਏ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਗਏ ਕਿੱਥੇ ਗਏ।
ਹੂੰ ਗਏ ਕਿੱਥੇ।
ਉਹਨਾਂ ਦੀ ਕੋਈ ਗਿਣਤੀ ਨਹੀਂ, ਕੋਈ ਅੱਜ ਤੱਕ ਉਹਨਾਂ ਦੇ ਉੱਤੇ ਕੋਈ ਸਰਵੇ ਹੀ ਨਹੀਂ ਹੋਇਆ।
ਹੂੰ
ਅੱਜ ਤੱਕ ਕੋਈ ਇਹ ਗਿਣਤੀ ਇਕੱਠੀ ਨਹੀਂ ਕੀਤੀ ਗਈ ਵੀ ਕੌਣ ਕਿੱਥੋਂ ਤੁਰਿਆ, ਕਿੱਥੇ ਮਾਰਿਆ ਗਿਆ, ਕਿੱਥੇ ਪਹੁੰਚਿਆ, ਮਾਰਨ ਵਾਲੇ ਲੋਕ ਕੌਣ ਸੀ। ਅਗਰ ਤੁਸੀਂ ਪੰਜਾਬੀਆਂ ਨੂੰ ਪੁੱਛਦੇ ਹੋ, ਮੁਸਲਮਾਨਾਂ ਨੂੰ, ਸਿੱਖਾਂ ਨੂੰ ਜਾਂ ਹਿੰਦੂਆਂ ਨੂੰ, ਕੌਣ ਹੈ ਮਾਰਨ ਵਾਲੇ, ਉਹ ਇਹ ਦੱਸਦੇ ਵੀ ਸਾਡੇ ਪਿੰਡ ਵਾਲਾ ਤਾਂ ਕੋਈ ਨਹੀਂ ਸੀ। ਤੁਸੀਂ ਜਿੰਨੀਆਂ ਕਹਾਣੀਆਂ ਅੱਜ ਤੱਕ ਇਕੱਠੀਆਂ ਕਰ ਲਓਗੇ ਤੇ ਇਹਦਾ ਮਤਲਬ ਕਿ ਜਦੋਂ ਪੰਜਾਬ ਦੇ ਵਿੱਚ ਵੰਡ ਪਾਈ ਗਈ ਤੇ ਉਸ ਵੰਡ ਦੇ ਪਿੱਛੇ ਵੀ ਪ੍ਰੀ ਪਲਾਨ ਦਿਮਾਗ ਜਿਹੜਾ ਹੈ, ਚਾਹੇ ਹੁਣ ਉਸ ਵੇਲੇ ਦੇ ਸਿਆਸਤਦਾਨ ਹੋਣ ਜਾਂ ਉਸ ਵੇਲੇ ਦੀ ਅੰਗਰੇਜ਼ ਸਰਕਾਰ ਹੋਵੇ, ਉਹ ਵੀ ਨਾਲ ਨਾਲ ਕੰਮ ਕਰ ਰਿਹਾ ਸੀ, ਤਾਂ ਕਿ ਤੁਸੀਂ ਹੱਲਿਆਂ ਦੇ ਦੌਰਾਨ ਅਗਰ ਇਹ ਪੁੱਛਦੇ ਹੋ ਕਿ ਦੁਸ਼ਮਣ ਕਿੱਥੋਂ ਆਇਆ, ਮਾਰਿਆ ਤੁਹਾਨੂੰ ਕਿਹਨਾਂ ਨੇ, ਤੇ ਲੋਕ ਤਾਂ ਇਹ ਕਹਿੰਦੇ ਆ ਕਿ ਇੱਥੇ ਦੇ ਮੁਸਲਮਾਨ ਕਿ ਸਾਨੂੰ ਸਾਡੇ ਸਿੱਖਾਂ ਵੀਰਾਂ ਨੇ, ਹਿੰਦੂ ਵੀਰਾਂ ਨੇ ਆਪਣੇ ਘਰ 'ਚ ਲੁਕੋ ਕੇ ਰੱਖਿਆ, ਫਿਰ ਬਾਰਡਰ ਤੱਕ ਛੱਡ ਕੇ ਆਏ।
ਬਾਰਡਰ ਤੱਕ ਛੱਡ ਕੇ ਆਏ।
ਉਧਰੋਂ ਆਉਣ ਵਾਲੇ ਸਿੱਖ ਇਹ ਕਹਿੰਦੇ ਆ ਵੀ ਸਾਨੂੰ ਸਾਡੇ ਮੁਸਲਮਾਨ ਭਰਾਵਾਂ ਨੇ ਆਪਣੇ ਘਰਾਂ 'ਚ ਲੁਕੋ ਕੇ ਰੱਖਿਆ, ਫਿਰ ਉਹ ਸਾਨੂੰ ਬਾਰਡਰ ਤੱਕ ਛੱਡ ਕੇ ਆਏ। ਤੇ ਫਿਰ ਇਹ ਜਿਨ੍ਹਾਂ ਨੇ ਕਤਲੋ ਗਾਰਤ ਕੀਤੀ, ਇਹ ਕਿੱਥੋਂ ਆਏ? ਇਹ ਬਸ ਉਹੀ ਉਹ ਅਨਸਰ ਸੀਗੇ ਜਿਹੜੇ ਕਈ ਸਦੀਆਂ ਤੋਂ ਇਸ ਇੰਤਜ਼ਾਰ 'ਚ ਸੀ ਕਿ ਕਦੀ ਧਰਮ ਦੇ ਨਾਂ ਤੇ ਅਸੀਂ ਕੱਟੜਵਾਦ ਫੈਲਾਵਾਂਗੇ, ਕਦੀ ਧਰਮ ਦੇ ਨਾਂ ਤੇ ਅਸੀਂ ਲੋਕਾਂ ਦਾ ਖੂਨ ਬਹਾਵਾਂਗੇ। ਜਿਹੜੇ ਕਿ ਹਰ ਹਰ ਮਾਸ਼ਰੇ 'ਚ, ਯਾਨੀ ਹਰੇਕ ਕੌਮ ਦੇ ਵਿੱਚ ਦੋ ਚਾਰ ਲੋਕ ਐਸੇ ਮੌਜੂਦ ਹੁੰਦੇ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਬੜਾ ਸ਼ੌਕ ਹੁੰਦਾ ਹੈ ਕਿ ਯਾਰ ਕਦੀ ਲੜਾਈ ਹੋਵੇ ਤੇ ਅਸੀਂ ਵੀ ਕੁਛ ਨਾ ਕੁਛ ਲੋਕਾਂ ਨੂੰ ਨੁਕਸਾਨ ਪਹੁੰਚਾਈਏ। ਤੇ ਮੈਂ ਸਮਝਦਾ ਕਿ ਜਿਹੜੇ ਪੰਜਾਬੀ ਸੀ ਉਹ ਤਾਂ ਇੱਕ ਦੂਜੇ ਨੂੰ ਉਦੋਂ ਸਾਂਭਦੇ ਰਹੇ, ਤੇ ਜਿਹੜੇ ਪੰਜਾਬ ਦੇ ਜਿਹੜੇ ਗੱਦਾਰ ਸੀਗੇ ਉਹਨਾਂ ਨੇ ਵੰਡ ਦੇ ਵਿੱਚ ਜਿਹੜਾ ਆਪਣੀ ਜਿਹੜੇ ਖਰਾਬ ਭੂਮਿਕਾ ਜਿਹੜੀ ਨਿਭਾਈ ਹੈ।
ਮਤਲਬ ਜਿਹੜੇ ਉਸ ਸਮੇਂ ਸਰਕਾਰ ਦੇ ਵਿੱਚ ਸੀ, ਉਹਨਾਂ ਨੇ ਵੰਡੀ ਤਾਂ ਪਾਈ ਪਾਈ, ਸੱਠ ਪਰਸੈਂਟ ਹਿੱਸਾ ਪੰਜਾਬ ਦਾ ਲੈ ਵੀ, ਮਤਲਬ ਉਹ ਉਧਰ ਪਾਕਿਸਤਾਨ ਵੱਲ ਵੀ ਚਲਾ ਗਿਆ। ਤੁਸੀਂ ਕਹਿ ਰਹੇ ਹੋ ਵੀ ਜਿਹੜੇ ਅਸਲ 'ਚ ਕਤਲੋ ਗਾਰਤ ਕਤਲ।
ਦੇਖੋ, ਅਗਰ ਵੰਡ ਅਗਰ ਵੰਡ ਹੋਣੀ ਵੀ ਸੀ, ਐਡਾ ਵੱਡਾ ਦੇਸ਼ ਕੰਪਨੀ ਸਰਕਾਰ ਨੇ ਜਿਸ ਤੇ ਤਿੰਨ ਸੌ ਸਾਲ ਰਾਜ ਕੀਤਾ, ਤਿੰਨ ਸੌ ਸਾਲ ਉਹਨੇ ਇਹਦੀਆਂ ਡਿਵੀਜ਼ਨਾਂ ਬਣਾ ਕੇ ਰੱਖੀਆਂ, ਸਭ ਕੁਝ ਕੀਤਾ, ਅਗਰ ਉਹ ਚਾਹੁੰਦੇ ਉਸ ਵੇਲੇ, ਉਸ ਵੇਲੇ ਦੀ ਸਰਕਾਰ ਅਗਰ ਚਾਹੁੰਦੀ ਤੇ ਉਹ ਇਹ ਜਿਹੜੀ ਡਿਵੀਜ਼ਨ ਕੀਤੀ ਗਈ ਸੀ, ਇਹਨੂੰ ਪੁਰਅਮਨ ਤਰੀਕੇ ਨਾਲ ਵੀ ਕੀਤਾ ਜਾ ਸਕਦਾ ਸੀਗਾ।
ਹੂੰ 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 ਕਤਲੋ ਗਾਰਤ ਹੋਣੀ।
ਇਹਨੂੰ ਬਿਨਾਂ ਕਤਲੋ ਗਾਰਤ ਦੇ ਵੀ ਕਿਹਾ ਜਾ ਸਕਦਾ ਸੀਗਾ ਕਿ ਵੀ ਇੰਨੇ ਇੰਨੇ ਦਿਨ ਇੰਨੇ ਇੰਨੇ ਜ਼ਿਲ੍ਹਿਆਂ ਨੂੰ ਦਵਾਂਗੇ ਜਾਂ ਫੌਜ ਦਾ ਇੰਤਜ਼ਾਮ ਕਰਾਂਗੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਲਾਵਾਂਗੇ। ਇਹ ਐਲਾਨ ਕਰ ਦੇਣਾ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਆਬਾਦੀਆਂ ਦਾ ਤਬਾਦਲਾ ਕੀਤਾ ਜਾਵੇ, ਇਹ ਐਲਾਨ ਕਰ ਦੇਣਾ ਕਿ ਵੀ ਸ਼ਾਮ ਨੂੰ ਅੱਜ ਚੌਦਾਂ ਅਗਸਤ ਨੂੰ ਪਾਕਿਸਤਾਨ ਦੀ ਸਥਾਪਨਾ ਹੋ ਰਹੀ ਹੈ, ਇਹ ਐਲਾਨ ਕਰ ਦੇਣਾ ਕਿ ਅੱਜ ਪੰਦਰਾਂ ਅਗਸਤ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ। ਉਹ ਜਿਹੜੇ ਲੋਕ ਪੂਰੇ ਦੇਸ਼ 'ਚ ਤਾਂ ਲੋਕ ਖੁਸ਼ੀ ਮਨਾ ਰਹੇ ਸੀ, ਲੱਡੂ ਵੰਡ ਰਹੇ ਸੀ ਵੀ ਅੰਗਰੇਜ਼ ਚਲਾ ਗਿਆ, ਅਸੀਂ ਆਪਣੇ ਧੀਆਂ ਪੁੱਤਾਂ ਦੀਆਂ ਲਾਸ਼ਾਂ ਚੱਕੀ ਮੋਢਿਆਂ ਦੇ ਉੱਤੇ ਤੁਰੇ ਜਾ ਰਹੇ ਸੀਗੇ।
ਅੰਗਰੇਜ਼ ਚਲਾ ਗਿਆ। ਹੂੰ
ਭਾਵੇਂ ਅਸੀਂ ਲਹਿੰਦੇ ਪੰਜਾਬ ਤੋਂ ਚੜ੍ਹਦੇ ਵੱਲ ਆਏ ਹਾਂ, ਭਾਵੇਂ ਚੜ੍ਹਦੇ ਤੋਂ ਲਹਿੰਦੇ ਪੰਜਾਬ ਵੱਲ ਗਏ ਹਾਂ, ਲੇਕਿਨ ਦੋਨਾਂ ਦੀ ਕਹਾਣੀ, ਦੋਨਾਂ ਦਾ ਜ਼ਖਮ, ਦੋਨਾਂ ਦਾ ਦਰਦ ਜਿਹੜਾ ਹੈ ਉਹ ਇੱਕੋ ਜਿਹਾ ਹੈ ਔਰ ਉਹਨੂੰ ਉਹੀ ਲੋਕ ਮਹਿਸੂਸ ਕਰ ਸਕਦੇ ਜਿਨ੍ਹਾਂ ਨੇ ਇਹਨੂੰ ਆਪਣੇ ਪਿੰਡੇ ਤੇ ਹੰਢਾਇਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਜੰਗ ਆਜ਼ਾਦੀ ਦੀ ਲੜਾਈ ਕੀ ਸੀ ਔਰ ਫਿਰ ਬਟਵਾਰੇ ਵੇਲੇ ਕੀ ਹੋਇਆ, ਉਹਨਾਂ ਨੂੰ ਇਸ ਦਰਦ ਦਾ ਜਿਹੜਾ ਉਹ ਅਹਿਸਾਸ ਨਹੀਂ ਹੋ ਸਕਦਾ।
ਲਹਿੰਦੇ ਵੱਲ। ਤੁਸੀਂ ਗੱਲ ਕਰਦੇ ਪਏ ਸੀ ਵੀ ਕਈਆਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਦੇ ਭਰਾ ਕਿੱਥੇ ਚਲੇ ਗਏ।
ਜੀ।
ਸਾਡੀ ਫੈਮਿਲੀ ਵੀ ਪਾਕਿਸਤਾਨ ਤੋਂ ਆਈ, ਮੇਰੇ ਦਾਦਾ ਜੀ ਅੱਜ ਵੀ ਕਹਿੰਦੇ ਮੈਨੂੰ ਆਪਣੇ ਭਰਾ ਦਾ ਨਹੀਂ ਪਤਾ ਵੀ ਕਿੱਥੇ ਚਲਾ।
ਮੇਰੇ ਜਿਹੜੇ ਮੇਰੇ ਜਿਹੜੇ ਦਾਦਾ ਜੀ ਨੇ ਬੜੇ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਜਿਹੜੇ ਭਾਰਤ ਦੀ ਜੰਗ ਆਜ਼ਾਦੀ ਦੇ ਉਹਨਾਂ ਮੋਢੀਆਂ ਚੋਂ ਹੈ ਜਿਨ੍ਹਾਂ ਦਾ ਨਾਂ ਉਂਗਲਾਂ ਤੇ ਗਿਣਿਆ ਜਾਂਦਾ ਹੈ।
ਹੂੰ ਹੂੰ
ਉਹਨਾਂ ਨੇ ਜਦ ਸੁਣਿਆ ਵੀ ਪਾਕਿਸਤਾਨ ਬਣ ਰਿਹਾ, ਮੁਹੰਮਦ ਅਲੀ ਜਿਨਾ ਉਹਨਾਂ ਦੇ ਨਾਲ ਲੁਧਿਆਣਿਓਂ ਲੰਘੇ, ਉਹ ਸਾਡੇ ਘਰ ਆਏ, ਕਿਹਾ ਵੀ ਮੈਂ ਜੋ ਇਹਦਾ ਨੁਕਸਾਨ ਦੇਖਦਾ ਤੂੰ ਨਹੀਂ ਦੇਖਦਾ, ਵੀ ਇਹ ਕੰਮ ਨਾ ਕਰ।
ਹੂੰ
ਲੇਕਿਨ ਖੈਰ ਉਹਦੇ ਪਿੱਛੇ ਕਿਉਂਕਿ ਹੋਰ ਸਿਆਸਤਦਾਨ ਨਾਲ ਲੱਗੇ ਹੋਏ ਸੀਗੇ। ਜਦ ਸੰਤਾਲੀ ਦੀ ਵੰਡ ਹੋਈ ਤਾਂ ਉਹਨਾਂ ਨੇ ਕਿਹਾ ਜੀ ਮੈਂ ਤਾਂ ਪਾਕਿਸਤਾਨ ਨਹੀਂ ਜਾਣਾ, ਮੈਂ ਆਪਣੇ ਦੇਸ਼ 'ਚ ਹੀ ਰਹਿਣਾ। ਉਹ ਤੋਂ ਬਾਅਦ ਮੈਂ ਉਹਨਾਂ ਦਾ ਜਦ ਇਤਿਹਾਸ ਪੜ੍ਹਦਾ, ਮੈਂ ਉਹਨਾਂ ਦੀ ਜਿਹੜੀ ਬਾਕੀ ਜੀਵਨੀ ਪੜ੍ਹੀ ਸੰਤਾਲੀ ਤੋਂ ਲੈ ਕੇ ਛਪੰਜਾ ਤੱਕ ਦਾ ਜਿਹੜਾ ਉਹਨਾਂ ਕੋਲ ਸਮਾਂ ਗੁਜ਼ਰਿਆ, ਉਹ ਇਸ ਦਰਦ ਦੇ ਵਿੱਚ ਗੁਜ਼ਰਿਆ।
ਹੂੰ
ਉਹਨਾਂ ਨੇ ਇੱਕ ਫਿਰ ਬਸਾਓ ਕਮੇਟੀ ਬਣਾਈ, ਉਹ 'ਚ ਪੰਡਿਤ ਪੰਥ ਨੂੰ ਲਿੱਤਾ, ਮਾਸਟਰ ਤਾਰਾ ਸਿੰਘ ਹੋਰੀ, ਜਿੰਨੇ ਉਹਦਾ ਕੀ ਕੰਮ ਲਾਇਆ ਇਸ ਕਮੇਟੀ ਨੂੰ ਕਿ ਸਾਰੀਆਂ ਧੀਆਂ ਪੁੱਤ ਲੱਭੋ, ਵੀ ਇੱਧਰ ਕਿਹੜੀਆਂ ਧੀਆਂ ਪੁੱਤ ਰਹਿ ਗਈਆਂ, ਉੱਧਰ ਕਿਹੜੇ ਪੁੱਤ ਰਹਿ ਗਏ।
ਹੂੰ ਇੱਧਰ ਕਿਹੜੀ ਤੋਂ ਹੂੰ
ਪੰਜ ਸਾਲ ਉਹ ਮਿਸ਼ਨ ਚਲਾਇਆ, ਬਹੁਤ ਸਾਰੀਆਂ ਬੇਟੀਆਂ ਨੂੰ ਉੱਧਰੋਂ ਇੱਧਰ ਲੈ ਕੇ ਆਏ, ਬਹੁਤ ਸਾਰੀਆਂ ਬੇਟੀਆਂ ਨੂੰ ਇੱਧਰੋਂ ਉੱਧਰ ਭੇਜਿਆ ਔਰ ਬਹੁਤ ਸਾਰੇ ਲੋਕਾਂ ਨੂੰ ਮੁੜ ਕੇ ਜਿੱਦਾਂ ਉਹਨਾਂ ਦਾ ਵਸੇਵਾ ਹੋ ਸਕਦਾ ਸੀ ਉਹ ਕਰਾਇਆ।
ਲੈ ਕੇ ਆਏ, ਵਾਪਸ ਲੈ।
ਲੇਕਿਨ ਉਸ ਦੁਖਾਂਤ ਦੇ ਵਿੱਚ ਵੀ ਉਹ ਅਕਸਰ ਉਹ ਕਹਿੰਦੇ ਹੁੰਦੇ ਸੀ ਕਿ ਇਹ ਇੱਕ ਐਸਾ ਵੱਡਾ ਜ਼ਖਮ ਹੈ, ਇੱਕ ਐਸਾ ਬੜਾ ਜ਼ਖਮ ਹੈ ਕਿ ਜਿਹਦੇ ਉੱਤੇ ਮਲਹਮ ਵੀ ਅਗਰ ਲਗਾਈ ਜਾਵੇ ਤੇ ਉਹ ਕੋਈ ਅਸਰ ਨਹੀਂ ਕਰੇਗੀ। ਉਹਨਾਂ ਦੀ ਜਿਹੜੀ ਅਹਿਲੀਆ ਹੈ ਬੀਬੀ ਸ਼ਫਾਤ ਬੇਗਮ, ਉਹਨਾਂ ਦੇ ਬਾਰੇ ਮੈਂ ਇੱਕ ਕਿਤਾਬ ਦੇ ਵਿੱਚ ਪੜ੍ਹਿਆ ਕਿ ਉਹਨਾਂ ਨੂੰ ਕੁਝ ਦਿਨ ਦੇ ਲਈ ਜਦ ਬਹਾਵਲਪੁਰ ਜਾਣਾ ਪਿਆ ਤੇ ਉਹਨਾਂ ਨੇ ਆਪਣੇ ਮੀਆਂ ਨੂੰ ਕਿਹਾ ਕਿ ਆਪਾਂ ਇੱਦਾਂ ਕਰੀਏ, ਲਾਹੌਰ ਚੱਲੀਏ, ਲਾਹੌਰ ਚੱਲੀਏ, ਤੇ ਲੁਧਿਆਣਾ ਛੱਡ ਕੇ ਜਾਣਾ ਪਿਆ ਸੀ। ਤੇ ਉਹਨਾਂ ਨੇ ਇੱਕ ਦਿਨ ਪੁੱਛਿਆ ਵੀ ਤੂੰ ਰੋਜ਼